ਨਹੀਂ ਨਿਮਰ ਆਉ ਸਿਮਰਾਉ ਸ੍ਰੀ ਵਾਹਿਦ ਰਾਏ ਸ੍ਰੀ ਗੁਰੂ ਸੰਤਿਆਈ ਆਏ ਤੁਸੀਂ ਸੇ ਸਭ ਦਸਗਾਏ ਏਹ ਬਹਾਦਰ ਸਿਮਰਿਆ ਘਰ ਨਾਉ ਨੇ ਦਿਆਵੈ ਧਾਏ ਸੰਤਾਈ ਹੋਏ ਸਹਾਏ ਦਸਵੇਂ ਪਾਤਸ਼ਾਹਾ ਸ੍ਰੀ ਗੋਬਿੰਦ ਸਿੰਘ ਸਾਹਿਬ ਦੀ ਸੰਤਾਈ ਹੋਏ ਸਹਾਏ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟੀਦਾਰ ਦਾ ਧਿਆਨ ਧਰ ਕੇ ਬੋਲਾ ਦੇ ਵਾਹਿਗੁਰੂ ਅੱਜ ਬਹੁਤ ਹੀ 파ਮਨ ਪੁਰਸਤਰ ਦਿਹਾੜਾ ਹੈ ਕਿ ਅੱਜ ਦੇ ਦਿਨ ਸੰਤ ਸਤਗੁਰੂ ਭੰਤ ਲਾਣ ਤੇਜ ਸਿੰਘ ਮਹਾਰਾਜ ਸਤਸੂ ਪਾਤਸ਼ਾਹ ਜੀ ਉਮਰ ਦੁਆਰਾ ਕਰਤਾਰ ਸਾਹਿਬ ਉੱਥੇ ਬਹੁਤ ਲੰਬਾ ਸਮਾਂ ਮਹਾਰਾਜੀ ਨੇ ਆਪਣਾ ਜਿਹੜਾ ਅਕੀਲਾ ਸਮਾਸੀ ਸੀ ਕਰਕੇ ਉਪਕੀਤ ਕੀਤਾ ਔਰ 51543 ਇਸ ਵੀ ਸੰਤ ਗੁਰੂ ਜੀ ਉੱਥੇ ਜੋਤੀ ਜੋਤ ਸਮਾਇਆ ਸਤਪੁਰਾ ਦਾ ਜੋਤੀ ਜੋਤ ਦਿਹਾੜਾ ਸੱਚਖੰਡ ਸਿੰਘ ਮੰਦਿਰ ਸਾਹਿਬ ਔਰ ਸਮੁੱਚੇ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਖਾਪੂਰਾ ਦੇ ਚਰਨਾ ਤੇ ਗੋਟਾਨਪੂਰ ਨਮਸਕਾਰ ਹੈ ਔਰ ਕਿ ਸਤਪੂਰਨ ਸਾਨੂੰ ਸੁਹੈਰੀ ਪੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੀ ਕਰਨੇ ਨਾਮ ਜਪਣਾ ਪੰਚ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ ਪਾਵਨ ਪੇਸ਼ਾਨ ਤੇ ਚੱਲਦੇ ਹੋਏ ਆਪਨੇ ਜੀਵਨ ਨੂੰ ਸਫਲ ਕਰਦੇ ਯਤਨ ਕਰਨਾ ਚਾਹੀਦਾ ਔਰ ਬੰਦੀ ਛੋੜ ਦਿਹਾੜੇ ਨੂੰ ਉਪਰੱਖਦੇ ਹੋਏ ਆ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਉਹ ਚੌਂਕੀ ਸਾਹਿਬ ਦੇ ਰੂਪ ਵਿੱਚ ਜਥੇ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਹਰਮਨ ਸਾਹਿਬ ਤੋਂ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਕਰਮਾ ਕਰਕੇ ਉੱਥੋਂ ਦੇ ਜਿਹੜੇ ਮੇਨਦਰਵਾਜੇ ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ ਕਿਉਂਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦਿਆਂ ਹਰ ਸਾਲ ਦੀ ਤਰ੍ਹਾਂ ਸਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਗਦਾ ਸਿੰਘ ਖਡੂਰ ਸਾਹਿਬ ਵਾਲੇ ਉਹਨਾਂ ਵੱਲੋਂ ਸੂਸ਼ੀਆਂ ਜਥੇਬੰਦੀਆਂ ਸ਼ਾਮਨੇਪੁਰ ਦੁਆਰਾ ਭਰਨ ਤੱਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦੇ ਹੋਏ ਚੌਂਕੀ ਸਾਹਿਬ ਪਰੰਪਰti ਜਾਂਦੀ ਹੈ ਜੋ ਵਕ ਵਕ ਪ੍ਰਾਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਗੰਢੀ ਸ਼ੋਰ ਵਾਲੀਏ ਦੇ ਕਿਲੇ ਵੀ ਪਹੁੰਚ ਕੇ ਸੰਪੰਨ ਹੁੰਦੀ ਹੈ ਔਰ ਉਥੋਂ ਫੇਰ ਵਾਪਸ ਨੰਦ ਗੋਸਤੰਦਰੂਪ ਵਿੱਚ ਕੰਵਿ ਛੋਟ ਦਿਹਾੜੇ ਦੇ ਸਬੰਧ ਵਿੱਚ ਵਾਪਸ ਇੱਥੇ ਸੱਚਖੰਡ ਸ਼ਗਰਮੰਦਰ ਸਾਹਿਬ ਪਹੁੰਚਦੀ ਹੈ ਔਰ ਅੱਜ ਸ਼੍ਰੀ ਅਕਾਲ ਸਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ ਸਪੁੱਛੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪਾ ਚੌਂਕੀ ਸਾਹਿਬ ਜੀ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ ਚੌਂਕੀ ਸਾਹਿਬ ਸ਼ਾਮਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਬ੍ਰਹਮ ਗਿਆਨੀ ਪਾਪਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ ਉਹ ਉਹ ਉਹਨਾਂ ਨੂੰ ਯਾਦ ਕਰਦਿਆਂ ਹੋਏ ਸਾਨੂੰ ਸਾਰਿਆਂ ਨੂੰ ਇਨ ਸਾਰੇ ਹਿਸਾਬਗਾਮਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਪ੍ਰਗਟਿਕ ਦਾ ਖਾਲਸਾ ਸਸ ਜਿੰਦਨ ਜਿਸ ਸਵਚਿੰਗ ਕਾਰਸਾ ਦੀ ਬਿਲਜੀ ਹੋ ਰਿਹਾ ਕੋਨ ਲੋਪ ਲਈ ਗਈ ਤੇ ਕਾਫੀ ਕਟੇਗੀ ਜੇਕਰ ਕਿ ਕੰਗਲਾ ਦੇ ਬਿਲਨ ਕਮਰਜੈਂਸੀ ਨੂੰ ਮੰਨਤਾ ਦਿੱਤੀ ਤੇ ਮੇਰੇ ਕੋਲ ਕੀ ਕਹਿੰਦੇ ਹੈ ਕੋਈ ਪਿਛਲੀ ਗੱਲ ਨਹੀਂ ਹੈ ਕਿ ਉਸ ਸਥਾਨ ਦੇ ਵਿੱਚ ਸਿੱਖਾਂ ਦੇ ਨਾਲ ਇੱਕ ਉਸਤਕਾ ਪਹਿਲੀ ਵਾਰ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਐਕਸ਼ਨ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਹੈ ਕਮਰਜੈਂਸੀ ਬਿਲਨ ਬੰਗਣਾ ਨੌਰ ਤੋਂ ਜੋ ਫਾਸ਼ਾ ਦੀ ਐਮਕੀ ਬਣੀ ਹੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਟੀਮ ਨੂੰ ਰੋਕਿਆ ਗਿਆ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਅਸਲੀਅਤ ਹੈ ਭਾਈ ਜਸਪੰਦ ਸਿੰਘ ਖਾਰਾ ਜਿਨ੍ਹਾਂ ਨੇ ਕਾਮ ਦਾ ਬਹੁਤ ਵੱਡਾ ਕਾਰਜ ਉਸ ਵਿੱਚ ਕੀਤਾ 25000 ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਦੂਜੇ ਕੂਸਨਖਾਪ ਦੇ ਭਾ ਕੇ ਉਹਨਾਂ ਦੇ ਸਸਕਾਰ ਕੀਤੇ ਗਏ ਸਾਨੂੰ ਸਾਰੇ ਜਿਹੜੇ ਅੰਕੜੇ ਸਾਨੂੰ ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸੱਤ ਦੇਸ਼ ਦਿੱਤੇ ਗਏ ਔਰ ਪਾਸ ਤੋਂ ਸਰਕਾਰਾਂ ਵੱਲੋਂ ਉਹਨਾਂ ਨੂੰ ਤਫ਼ਤੀਸ਼ ਕਰ ਦਿੱਤਾ ਗਿਆ ਉਹਨਾਂ ਤੋਂ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਵਿੱਚ ਪਤਾ ਲੱਗਾ ਕਿ 125 ਤੋਂ ਜ਼ਿਆਦਾ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ ਹੈ